ਅੱਜ ਸਨੀ ਹੋਲਟ ਰੋਡ ਤੇ ਇੱਕ ਨਵੀਂ ਦੁਕਾਨ ਖੁੱਲ੍ਹੀ ਹੈ ਜਿਹਦਾ ਨਾਮ ਪੰਜਾਬੀ ਵਿਰਾਸਤ। ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਜਾਣਾ ਵੀ ਇਸ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਮਿਲਦੀਆਂ ਹਨ। ਆਓ ਤੁਹਾਨੂੰ ਮਿਸਟਰ ਬਾਜਵਾ, ਜੋ ਕਿ ਇਸ ਦੁਕਾਨ ਦੇ ਮਾਲਕ ਹਨ, ਉਹਨਾਂ ਨਾਲ ਮੁਲਾਕਾਤ ਕਰ- ਕਰਨੇ ਆ ਅਤੇ ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਦੁਕਾਨ ਵਿੱਚ ਕੀ ਕੀ ਰੱਖਿਆ, ਇਹਦਾ ਐਡਰੈਸ ਤੇ ਸਾਰਾ ਕੁਝ ਤੁਹਾਨੂੰ ਬਾਜਵਾ ਸਾਹਿਬ ਦੱਸਣਗੇ। ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅ, ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਤੇ ਨਾਲ ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹੋ ਜੀ। ਧੰਨਵਾਦ ਜੀ।
ਬਾਜਵਾ ਸਾਹਿਬ, ਇਹ ਨਾਮ ਤੁਹਾਨੂੰ ਕਿਵੇਂ ਸੁਝਿਆ ਵੀ ਪੰਜਾਬੀ ਵਿਰਾਸਤ?
ਹਾਂਜੀ, ਬਿਲਕੁਲ ਜੀ। ਵਿਰਾਸਤ ਦੀ ਗੱਲ ਕਰੀਏ ਤੇ ਸਾਡੇ ਕੋਲੇ ਸਾਰਾ ਸਮਾਨ ਹੀ ਵਿਰਾਸਤ ਦਾ ਆ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਵੈਸੇ ਤਾਂ ਚਲੋ ਸਾਰੇ ਹੀ ਭੈਣ ਭਰਾ ਲੱਗੇ ਹੋਏ ਆ ਆਪਣੀ ਪੰਜਾਬੀਅਤ ਨੂੰ ਉੱਪਰ ਲੈ ਕੇ ਜਾਣ ਲਈ। ਇੱਕ ਸਾਡੀ ਵੀ ਪ੍ਰਮਾਤਮਾ ਵੱਲੋਂ ਡਿਊਟੀ ਲੱਗੀ ਆ ਕਿ ਬਿਜ਼ਨਸ ਦੇ ਨਾਲ ਨਾਲ ਅਸੀਂ ਆਪਣੀ ਪੰਜਾਬੀਅਤ ਨੂੰ ਵੀ ਪ੍ਰਮੋਟ ਕਰ ਸਕੀਏ ਜੀ। ਇਸ ਕਰਕੇ ਇਹ ਨਾਮ ਚੁਣਿਆ ਸੀਗਾ ਜੀ।
ਬਾਜਵਾ ਸਾਹਿਬ, ਤੁਹਾਡੀ ਦੁਕਾਨ 'ਚ ਕਿਹੜਾ ਕਿਹੜਾ ਸਮਾਨ ਹੈ? ਤੁਸੀਂ ਥੋੜ੍ਹੇ ਜਿਹੇ ਤਫਸੀਲ ਨਾਲ ਦੱਸੋਗੇ ਇਹਦੇ ਬਾਰੇ?
ਜੀ ਬਿਲਕੁਲ ਜੀ। ਇੱਕ ਤਾਂ ਜਿਹੜਾ ਆ ਰਿਲੀਜੀਅਸ ਦਾ ਸਾਡੇ ਕੋਲ A to Z ਹੈਗਾ ਜੀ ਤੇ ਪਲੱਸ ਨਾਲ ਕਲਚਰ ਦਾ ਆ ਜੀ। ਆਪਣਾ ਪੰਜਾਬ ਦੇ ਵਿੱਚੋਂ ਚੀਜ਼ਾਂ ਲੱਭਣੀਆਂ ਔਖੀਆਂ ਨੇ, ਜਿਹੜੀਆਂ ਕਿ ਸਾਡੇ ਪੰਜਾਬੀ ਵਿਰਾਸਤ ਦੇ ਸਟੋਰਾਂ ਤੋਂ ਈਜ਼ੀਲੀ ਤੁਹਾਨੂੰ ਮਿਲ ਜਾਣਗੀਆਂ ਸਾਰੀਆਂ।
ਅੱਛਾ ਬਾਜਵਾ ਸਾਹਿਬ, ਇਹਦਾ ਜਿਹੜਾ ਐਡਰੈਸ ਹੈ ਉਹ ਵੀ ਦੱਸ ਦਿਓ ਸਾਨੂੰ।
ਹਾਂਜੀ, ਇਸ ਟਾਈਮ ਅੱਜ ਅਸੀਂ ਖੜੇ ਹਾਂ ਜੀ ਬਲੈਕਟਾਊਨ ਛਿਆਸੀ ਸਨੀ ਹੋਲਟ ਰੋਡ ਤੇ। ਅੱਜ ਸਟੋਰ ਜਿਹੜਾ ਓਪਨ ਹੋਇਆ ਜੀ ਤੇ ਸੱਤ ਡੇਜ਼ ਹੀ ਇਹ ਸਟੋਰ ਸਾਡਾ ਓਪਨ ਰਹੇਗਾ ਜੀ।
ਤੇ ਇਹਦਾ ਟਾਈਮਿੰਗ ਕੀ ਹੋਏਗਾ ਜੀ?
ਟਾਈਮਿੰਗ ਦਸ ਤੋਂ ਅੱਠ ਰਹੇਗਾ ਮੇਬੀ।
ਮਤਲਬ ਰੋਜ਼ ਦਸ ਤੋਂ ਅੱਠ, ਸੈਟਰਡੇ ਸੰਡੇ ਵੀ ਇਨਕਲੂਡਿੰਗ?
ਹਾਂਜੀ, ਐਵਰੀ ਡੇ ਜੀ।
ਧੰਨਵਾਦ ਜੀ। ਤੇ ਅਸੀਂ ਆਸ ਕਰਦੇ ਹਾਂ ਵੀ ਇਹ ਦੁਕਾਨ ਸਾਡੇ ਜਿਹਨਾਂ ਦੀ ਜਿਹੜੀਆਂ ਰਿਕੁਆਇਰਮੈਂਟ ਸਾਡੇ ਸਿਡਨੀ ਦੇ ਲੋਕਾਂ ਨੂੰ ਹੁੰਦੀਆਂ, ਇਹ ਪੂਰੀਆਂ ਕਰਨਗੇ ਤੇ ਅਸੀਂ ਇਹਨਾਂ ਨੂੰ ਬੇਨਤੀ ਕਰਾਂਗੇ ਵੀ ਰੇਟ ਵੀ ਤੁਸੀਂ ਆਪਣੇ ਵਾਜਬ ਲਗਾਇਓ ਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਜਾਂਦਾ ਹੈ ਵੀ ਤੁਸੀਂ ਇਹ ਦੁਕਾਨ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। Thank you ਜੀ।
ਧੰਨਵਾਦ ਜੀ।
Hi, I'm Stephen Barley, the state member for Blacktown, and it's great to be here at the opening of the Punjabi Verasat. Uh, it's a fantastic shop here, uh, and it's really good uh, as far as all the, the cultural, uh, religious items, cooking items, even old style phones where you have to dial. Uh, it's got everything here. It's fabulous to see, and I congratulate uh, the owners and uh, uh, Barinder for all the by putting this all out and uh, bringing the culture to the community. It's so important. So come down here to Sunny Holt Road. Uh, I think it's number seventy-six, <laughs> Sunny Holt Road, Blacktown, uh, and get all your cultural needs uh, uh, purchased here. Thank you.
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਸਾਨੂੰ ਸਿਡਨੀ ਵਾਲਿਆਂ ਨੂੰ, ਜਿਹੜਾ ਕਿ ਸਾਡੇ ਕੋਲ ਜਿਹੜੀ ਚੀਜ਼ ਦੀ ਸਾਨੂੰ ਜ਼ਰੂਰਤ ਸੀਗੀ, ਉਹ ਸਾਨੂੰ ਮਿਲ ਗਈ ਆ। ਦੁਕਾਨ ਖੋਲ੍ਹ ਦਿੱਤੀ ਆ ਇਹਨਾਂ ਨੇ। ਇਹਦੇ ਵਿੱਚ ਜਿਹੜਾ ਬੰਦਾ ਕਹਿੰਦਾ ਸੀ ਮੈਨੂੰ ਪੱਗਾਂ ਨਹੀਂ ਮਿਲਦੀਆਂ, ਉਹ ਪੱਗਾਂ ਵੀ ਹੈਗੀਆਂ। ਜਿਹੜਾ ਕਹਿੰਦਾ ਸੀਗਾ ਵੀ ਮੈਨੂੰ ਆਪਣੇ ਘਰ ਵਾਲੀ ਦੇ ਸੂਟ ਦੇ ਨਾਲ ਦੀ ਪੱਗ ਨਹੀਂ ਮਿਲਦੀ, ਉਹ ਵੀ ਮਿਲੂਗੀ ਇੱਥੋਂ। ਹੁਣ ਐਨ ਹਰ ਚੀਜ਼ ਤੁਹਾਨੂੰ ਇੱਥੋਂ ਮਿਲੂਗੀ। ਤੁਸੀਂ ਆਓ ਸਹੀ ਇੱਕ ਵਾਰੀ। ਤੁਹਾਨੂੰ ਲੂਣਦਾਨੀ ਤੋਂ ਲੈ ਕੇ ਤੇ ਤੁਹਾਨੂੰ ਬੈੱਡ ਤੱਕ ਵੀ ਆਪਾਂ ਇੱਥੇ, ਮੈਨੂੰ ਲੱਗਦਾ ਇਹਨਾਂ ਨੇ ਪ੍ਰੋਵਾਈਡ ਕਰਾ ਦੇਣਾ ਹੈਗਾ ਆ। ਤੇ ਜ਼ਰੂਰ ਆਵੋ, ਸਰਬਲੋ ਦੇ ਬੋਟੇ ਬਾਟੇ, ਹੋਰ ਹਰ ਚੀਜ਼, ਹਰ ਚੀਜ਼ ਤੁਹਾਨੂੰ ਇੱਥੋਂ ਮਿਲੂਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਬਲੈਕਟਾਊਨ ਸਨੀ ਹਲਟ ਰੋਡ ਤੇ ਨਵੀਂ ਦੁਕਾਨ ਖੁੱਲੀ ਹੈ ਜੀ, ਪੰਜਾਬੀ ਵਿਰਾਸਤ। ਹੁੰਮ ਹੁਮਾ ਕੇ ਪਹੁੰਚੋ, ਤੁਹਾਨੂੰ ਪੰਜਾਬੀ ਕਲਚਰ ਨਾਲ ਜੁੜੀਆਂ ਹਰ ਤਰ੍ਹਾਂ ਦੀਆਂ ਚੀਜ਼ਾਂ ਇੱਥੋਂ ਮਿਲਣਗੀਆਂ। Thank you very much ਜੀ, ਧੰਨਵਾਦ।
ਦੁਕਾਨ ਇਹਨਾਂ ਨੇ ਆਪਣੀਆਂ ਪੰਜਾਬੀ ਚੀਜ਼ਾਂ ਲਈ ਬਹੁਤ ਵਧੀਆ ਦੁਕਾਨ ਖੋਲ੍ਹੀ ਆ, ਨਾਲੇ ਆਪਣੇ ਆਪਣੇ ਬਲੈਕ ਟਾਊਨ ਦੇ ਏਰੀਏ ਵਿੱਚ ਖੋਲ੍ਹੀ ਆ। ਸਭ ਸਭ ਆਪਣੀਆਂ ਪੰਜਾਬੀ ਚੀਜ਼ਾਂ ਇੱਥੇ ਦਿਖਦੀਆਂ। ਆਪਾਂ ਨੂੰ ਬੜੀ ਖੁਸ਼ੀ ਆ ਜੀ ਇਹਨਾਂ ਖਾਲਸਿਆਂ ਦੀਆਂ ਖਾਲਸਾ ਚੀਜ਼ਾਂ। Thank you very much ਜੀ।
ਹਾਂਜੀ, ਅਸੀਂ ਖਾਲਸਾ ਵਿਰਾਸਤ 'ਤੇ ਆਏ ਹਾਂ। ਬਹੁਤ ਵਧੀਆ ਲੱਗਾ ਸਾਨੂੰ ਇੱਥੇ ਆਣ ਕੇ, ਸਾਰੇ ਦਰਸ਼ਨ ਪਹੁੰਚ ਕੇ ਇੱਥੇ ਦਰਸ਼ਨ ਕਰਕੇ ਸਭ ਜਾਣ ਕੇ ਸਮਾਨ ਲਓ ਜੀ। ਬਹੁਤ ਵਧੀਆ ਲੱਗਾ ਇੱਥੇ ਆ ਕੇ।
जी, बहुत अच्छी दुकान है जी, बहुत अच्छी वैरायटी है जी, बहुत यूनिक आइटम्स हैं यहाँ पे जी। अच्छा लगा, मतलब पहली बार ऐसी दुकान देखी है हमने यहाँ पे। Thank you.
Yes, I was just walking down the road to do a delivery from Repco and I came across this wonderful shop. The uh, people were here are friendly, generous, and went out of their way to make sure that I was happy, and the food that they gave me was wonderful. So please do yourself a favour, come and have a look.
भाई, मैं पटेल ट्रेडिंग से बोल रहा हूँ। As a owner I am doing in Sunny Hall Road. पिछले बारह साल से मैं इधर काम कर रहा हूँ। पहली बार बहुत खुशी हो रही है कि हमारे पड़ोस में अपना लोकल शॉप्स जो पंजाबी विरासत खुल रहे हैं, जो पूरी पंजाबी प्रोडक्ट बेच रहे हैं, जो ट्रेडिशनल है। मैं बहुत हैप्पी हूँ। वो यहाँ धंधा उनका चले और आप सब कस्टमर से गुजारिश करता हूँ, आप आओ और उनको बहुत बहुत सपोर्ट करो। Thank.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਿਡਨੀ ਨਿਵਾਸੀ ਵਾਸਤੇ ਭੈਣ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਡੇ ਭਰਾ ਬਰਿੰਦਰ ਬਾਜਵਾ ਵੱਲੋਂ ਸਨੀ ਹਾਲਟ ਰੋਡ ਦੇ ਮੇਨ ਦੇ ਉੱਤੇ ਅੱਜ ਪੰਜਾਬੀ ਵਿਰਾਸਤ ਨਾਂ ਦਾ ਖੋਲ੍ਹਿਆ ਗਿਆ, ਜਿੱਥੇ ਬਰਛੇ, ਗੰਡਾਸੀਆਂ, ਖੂੰਡੇ, ਰੇਸ਼ਮੀ ਨਾਲਾ, ਸੁਰਮਾ, ਪੂਛਾਂ ਵਾਲਾ, ਕੜੇ, ਗਲਾਸ, ਪੱਗਾਂ, ਸਾਰਾ ਕੁਝ ਤੁਹਾਨੂੰ ਮਿਲੇਗਾ। ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਹਰ ਇੱਕ ਚੀਜ਼ ਇੱਥੇ ਅਵੇਲੇਬਲ ਹੈ। ਸੋ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਆਓ ਤੇ ਆਪਣੇ ਪੰਜਾਬੀ ਸੱਭਿਆਚਾਰ ਨੂੰ ਵਧਾਓ। ਇਹਨਾਂ ਦੇ ਆਸਟ੍ਰੇਲੀਆ ਵਿੱਚ ਸਾਰੇ ਸਟੋਰ ਹਨ। ਸੋ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਅਸੀਂ ਖੜ੍ਹੇ ਹਾਂ ਪੰਜਾਬੀ ਵਿਰਾਸਤ ਵਿਖੇ, ਤੁਸੀਂ ਦੇਖ ਸਕਦੇ ਆ ਪਿੱਛੇ ਮੇਰੇ, ਤੇ ਬਰਿੰਦਰ ਸਿੰਘ ਹੁਣਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਅੱਜ ਇੱਥੇ ਬਲੈਕਟਾਊਨ ਵਿਖੇ ਛਿਆਸੀ ਸਨੀ ਹੋਲਟ ਰੋਡ ਆਪਣਾ ਨਵਾਂ ਸਟੋਰ ਖੋਲ੍ਹਿਆ ਆ। ਇੱਥੇ ਇਹਨਾਂ ਨੇ ਉਹ ਵਿਰਾਸਤੀ ਚੀਜ਼ਾਂ ਪੁਰਾਣੀਆਂ ਲਿਆ ਕੇ ਰੱਖੀਆਂ ਜਿਹੜੀਆਂ ਸਾਨੂੰ ਇੱਥੇ ਨਹੀਂ ਸੀ ਮਿਲਦੀਆਂ, ਬੜੀ ਮੁਸ਼ਕਲ ਆਉਂਦੀ ਸੀ, ਤੇ ਉਹ ਚੀਜ਼ਾਂ ਜਿਹੜੀਆਂ ਬੈਗਾਂ ਦੇ ਵਿੱਚ ਪਾ ਕੇ ਵੀ ਲਿਆਉਣੀਆਂ ਬਹੁਤ ਮੁਸ਼ਕਲ ਹੋ ਜਾਂਦੀਆਂ, ਪਰ ਇਹਨਾਂ ਨੇ ਜੋ ਪੁਰਾਣੇ ਮੰਜੇ, ਪੀੜ੍ਹੀਆਂ, ਸੰਦੂਕ, ਆਪਣੇ ਜਿੰਨਾ ਵੀ ਸਮਾਨ ਹੁੰਦਾ ਸੀ ਪੰਜਾਬੀ ਵਿਰਾਸਤ ਦਾ, ਸਿੱਖੀ ਸੱਭਿਆਚਾਰ ਵਾਲਾ, ਚਾਹੇ ਤੁਸੀਂ ਉਹ ਗੁਟਕੇ ਲੈ ਲਓ, ਚਾਹੇ ਤੁਸੀਂ ਉਹ ਆਪਣੇ ਰੁਮਾਲੇ ਲੈ ਲਓ, ਤੁਸੀਂ ਸੂਟ ਲੈ ਲਓ, ਪੱਗਾਂ ਲੈ ਲਓ, ਹੋਰ ਜਿੰਨੀਆਂ ਵੀ ਚੀਜ਼ਾਂ ਇਹਨਾਂ ਨੇ ਸਾਰੀਆਂ ਲਿਆ ਕੇ ਇੱਥੇ ਆਪਣੇ ਸਟੋਰ ਦੇ ਵਿੱਚ ਸਜਾਈਆਂ ਆ। ਅਤੇ ਬੜੀ ਖੁਸ਼ੀ ਹੁੰਦੀ ਦੇਖ ਕੇ ਜਦੋਂ ਵੀ ਆਈਦਾ ਇੱਥੇ, ਮਤਲਬ ਕੁਛ ਨਾ ਕੁਛ ਜ਼ਰੂਰ ਇਹਨਾਂ ਤੋਂ ਕੋਈ ਨਾ ਕੋਈ ਚੀਜ਼ ਜਿਹੜੀ ਆ ਉਹ ਲੈ ਕੇ ਜਾਈਦੀ, ਬੱਚਿਆਂ ਨੂੰ ਲੈ ਕੇ ਆਈਦਾ, ਬੱਚਿਆਂ ਨੂੰ ਦਿਖਾਈਦਾ ਆਪਣਾ ਵਿਰਸਾ, ਸੱਭਿਆਚਾਰ। ਅਤੇ ਇਹੀ ਬੇਨਤੀ ਆ ਵੀ ਜਿਹੜਾ ਵੀ ਕੋਈ ਵੀਰ ਭਰਾ ਕੋਈ ਚੀਜ਼ ਲੈਣੀ ਚਾਹੁੰਦਾ ਆ, ਆਪਣੇ ਪੰਜਾਬੀ ਵਿਰਾਸਤ ਨੂੰ ਸਾਂਭਣ ਦਾ ਜਿਹੜਾ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਚਾਹੇ ਉਹ ਕਿਤਾਬਾਂ ਆ ਪੰਜਾਬੀ ਦੀਆਂ, ਚਾਹੇ ਉਹ ਗ੍ਰੰਥ ਆ, ਅਤੇ ਤੁਸੀਂ ਆ ਕੇ ਇੱਥੇ ਉਹ ਲੈ ਸਕਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਸ਼ ਦੀ ਜਿੰਦੜੀ ਏ ਬੜੀ ਔਖੀ ਤੇ ਗੱਲਾਂ ਕਰਨੀਆਂ ਬਹੁਤ ਸਖੱਲੀਆਂ ਨੇ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.